ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾਵਾਂਗੀ ਸੁੱਕੇ ਹੋਏ ਮਟਰ, ਜਿਹੜੇ ਕਿ ਡਰਾਈ ਕੀਤੇ ਹੋਏ ਸਾਡੇ ਹਰੇ ਮਟਰ ਸਟੋਰ ਕੀਤੇ ਹੋਏ ਸੀ, ਸਾਡੇ ਘਰ ਦੇ ਔਰਗੈਨਿਕ ਮਟਰ। ਅਤੇ ਇਹਨਾਂ ਨੂੰ ਅਸੀਂ ਵੀ ਸੋਕ ਕਰ ਲਾ, ਧੋ ਕੇ ਸਾਫ਼ ਕਰਕੇ ਸੋਕ ਕਰਾਂਗੇ। ਅਤੇ ਇਹ ਅਸੀਂ ਸਟੋਰ ਕਰਕੇ ਰੱਖੇ ਹੋਏ ਸੀ। ਇਸ ਇਸ ਸੀਜ਼ਨ ਦੇ ਅੱਗੇ ਜ਼ਿਆਦਾ ਪੁਰਾਣੇ ਨਹੀਂ ਹੈਗੇ, ਅਤੇ ਜਿਹੜੇ ਪੈਕਟ ਦੇ ਖਾਂਦੇ ਅਸੀਂ ਉਹਨਾਂ ਨਾਲੋਂ ਇਹ ਸੌ ਪਰਸੈਂਟ ਸਹੀ ਹੈ ਜੀ, ਜਿਵੇਂ ਕਿ ਉਹ ਕੈਮੀਕਲ ਵਾਲੇ ਹੁੰਦੇ, ਬਿਲਕੁਲ ਸ਼ੁੱਧ ਸਾਫ਼। ਅਤੇ ਇਹ ਸਾਡੇ ਘਰ ਦੇ ਸੀ ਮਟਰ, ਅਤੇ ਇਹਨਾਂ ਨੂੰ ਅਸੀਂ ਸੋਕ ਕਰਕੇ ਰੱਖ ਦਾਂਗੇ ਅਤੇ ਉਬਾਲਾਂਗੇ ਕੁੱਕਰ ਵਿੱਚ ਦੋ ਤੋਂ ਤਿੰਨ ਸੀਟੀਆਂ। ਅਤੇ ਇਹ ਲੈ ਲਾਂਗੇ ਤੜਕਾ ਇਹਦਾ। ਅਸੀਂ ਹੁਣ ਬਣਾਵਾਂਗੇ ਤੜਕਾ, ਤਿਆਰ ਕਰਾਂਗੇ ਇਹਦਾ, ਜਿਹਦੇ ਵਿੱਚ ਟਮਾਟਰ, ਪਿਆਜ਼, ਅਦਰਕ, ਲਸਣ ਅਤੇ ਲਾਲ ਮਿਰਚ। ਇਹ ਦੇਖੋ ਜੀ, ਸੀਟੀਆਂ ਤਿੰਨ ਤੋਂ ਚਾਰ ਪ੍ਰੈਸ਼ਰ ਕੁੱਕਰ ਵਿੱਚ ਲਗਾ ਕੇ ਰੱਖ ਦਿੱਤੀਆਂ ਸੀ। ਹੁਣ ਅਸੀਂ ਇਹਦਾ ਤੜਕਾ ਤਿਆਰ ਕਰਾਂਗੇ। ਅਤੇ ਇਹ ਲੈ ਲਏ ਸੀ ਦੋ ਤੋਂ ਤਿੰਨ ਆਲੂ। ਜੇਕਰ ਤੁਸੀਂ ਆਲੂ ਪਾਣੇ, ਆਲੂ ਪਾ ਲਓ, ਪਨੀਰ ਪਾਉਣਾ, ਪਨੀਰ ਪਾ ਲਓ। ਅਸੀਂ ਆਲੂ ਪਾਏ ਸੀ। ਅਤੇ ਇਹ ਰੱਖੀ ਕੜਾਹੀ, ਕੜਾਹੀ 'ਚ ਪਾਵਾਂਗੇ ਥੋੜ੍ਹੇ ਜਿਹੇ ਮੇਥਰੇ। ਉਸ ਤੋਂ ਬਾਅਦ ਪਾ ਦਿਆਂਗੇ ਥੋੜ੍ਹੇ ਜਿਹੇ ਅਸੀਂ ਜੀਰਾ ਪਾਊਡਰ, ਅਤੇ ਇਹ ਪਾਵਾਂਗੀ ਹੁਣ ਮੈਂ ਥੋੜ੍ਹੀ ਜਿਹੀ ਹਿੰਗ। ਅਤੇ ਫਿਰ ਕਰ ਦਿਆਂਗੇ ਅਸੀਂ ਪਿਆਜ਼ ਜਿਹੜਾ ਮਿਕਸਰ ਜਾਰ ਵਿੱਚ ਪੀਸ ਕੇ ਰੱਖਿਆ, ਉਹ ਪਾ ਦਿਆਂਗੇ ਲਾਸਟ ਵਿੱਚ। ਅਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਹੁਣ ਹਿਲਾਵਾਂਗੇ। ਇਹ ਥੋੜ੍ਹੀ ਜਿਹੀ ਪਾਵਾਂਗੀ ਮੈਂ ਇਹਦੇ ਵਿੱਚ ਦੇਗੀ ਮਿਰਚ ਕਲਰ ਵਾਸਤੇ। ਜਿਹੜੇ ਅਸੀਂ ਬਾਜ਼ਾਰ ਦੇ ਮਟਰ ਖਾਂਦੇ ਹਾਂ, ਉਹਨਾਂ ਨਾਲੋਂ ਇਹ ਬਹੁਤ ਵਧੀਆ ਨੇ। ਉਹਨਾਂ ਨੂੰ ਕੈਮੀਕਲ ਲੱਗਾ ਹੁੰਦਾ ਅਤੇ ਉਹ ਸਿਹਤ ਵਾਸਤੇ ਬਹੁਤ ਨੁਕਸਾਨਦੇਹ ਹੁੰਦੇ, ਇਸ ਕਰਕੇ ਅਸੀਂ ਸੁੱਕੇ ਹੀ ਬਣਾਏ ਸੀ। ਇਹ ਪਾਤੇ ਸੀ ਰਫਲੀ ਚੌਪ ਕਰਕੇ ਦੋ ਟਮਾਟਰ, ਅਤੇ ਇਹਨਾਂ ਨੂੰ ਵੀ ਅਸੀਂ ਪੰਜ ਤੋਂ ਸੱਤ ਮਿੰਟ ਭੁੰਨ ਲਾਂਗੇ। ਜਦੋਂ ਇਹ ਭੁੱਜ ਜਾਣਗੇ ਅਤੇ ਇਹਨਾਂ ਦੀ ਸਕਿਨ ਰਿਮੂਵ ਕਰਕੇ ਹੁਣ ਅਸੀਂ ਪਾਤੇ ਸੀ ਆਲੂ। ਅਤੇ ਇਹ ਜਿਹੜੇ ਆਲੂ, ਇਹਨਾਂ ਨੂੰ ਵੀ ਪੰਜ ਤੋਂ ਸੱਤ ਮਿੰਟ ਫਿਰ ਤੋਂ ਅਸੀਂ ਭੁੰਨਾਂਗੇ, ਤਾਂ ਕਿ ਇਹਦੇ ਵਿੱਚ ਜਿੰਨਾ ਵੀ ਮਸਾਲਾ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜੇ। ਫਿਰ ਪਾਵਾਂਗੇ ਹਲਕਾ ਜਿਹਾ ਪਾਣੀ ਮਿਕਸਰ ਜਾਰ 'ਚੋਂ ਘੁਮਾ ਕੇ, ਅਤੇ ਇਹ ਪਾ ਦਿੱਤਾ ਸੀ ਪਾਣੀ। ਇਹਨੂੰ ਹੁਣ ਅਸੀਂ ਪੰਜ ਤੋਂ ਸੱਤ ਫਿਰ ਤੋਂ ਮਿੰਟ ਭੁੰਨ ਲਾਂਗੇ ਚੰਗੀ ਤਰ੍ਹਾਂ ਤੜਕੇ ਨੂੰ। ਹੁਣ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ, ਹਲਦੀ, ਨਮਕ ਅਤੇ ਥੋੜ੍ਹਾ ਜਿਹਾ ਪਾਵਾਂਗੇ ਲਾਸਟ 'ਚ ਗਰਮ ਮਸਾਲਾ। ਅਤੇ ਫਿਰ ਤੋਂ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਾਂਗੇ ਦਸ ਕੁ ਮਿੰਟ। ਅਤੇ ਫਿਰ ਇਹ ਜਦੋਂ ਸਾਡੇ ਆਲੂ ਹਾਫ ਜਿਹੇ ਹੋ ਜਾਣਗੇ, ਫਿਰ ਅਸੀਂ ਉੱਤੋਂ ਦੀ ਪਾ ਦਿਆਂਗੇ ਉਬਲੇ ਹੋਏ ਸਾਡੇ ਮਟਰ। ਮਟਰਾਂ ਨੂੰ ਵੀ ਅਸੀਂ ਫਿਰ ਉਸ ਤੋਂ ਬਾਅਦ ਫਿਰ ਅਸੀਂ ਪਾ ਦਾਂਗੇ ਇਹਦੇ ਵਿੱਚ ਪਾਣੀ। ਗ੍ਰੇਵੀ ਤੁਸੀਂ ਆਪਣੇ ਅਕੋਰਡਿੰਗ ਰੱਖਣੀ ਹੈ, ਥਿੱਕ ਜਾਂ ਪਤਲੀ, ਜਿਵੇਂ ਜਿੰਨੀ ਕੁ ਤੁਹਾਨੂੰ ਚਾਹੀਦੀ ਆ। ਅਤੇ ਹੁਣ ਪਾਉਂਗੀ ਮੈਂ ਮਟਰ। ਮਟਰ ਪਾਉਣ ਤੋਂ ਬਾਅਦ ਫਿਰ ਤੋਂ ਇਹਨਾਂ ਨੂੰ ਅਸੀਂ ਦੋ ਤੋਂ ਤਿੰਨ ਉਬਾਲੇ ਆਉਣ ਤੱਕ ਫਿਰ ਅਸੀਂ ਇਹਨੂੰ ਢੱਕ ਦਾਂਗੇ। ਜਦੋਂ ਸਾਡੇ ਉਬਾਲਾ ਆ ਜਾਏਗਾ ਅਤੇ ਫਿਰ ਅਸੀਂ ਇਹਨਾਂ ਨੂੰ ਉਤਾਰ ਦਾਂਗੇ ਜੀ।
ਥੱਲੇ, ਫਿਰ ਪਾਵਾਂਗੇ ਇਹਦੇ ਉੱਪਰ ਸੁੱਕੀ ਮੇਥੀ, ਸੁੱਕਾ ਧਨੀਆ। ਇਹ ਦੇਖੋ ਜੀ, ਹੁਣ ਇਹਨਾਂ ਨੂੰ ਦੋ ਤੋਂ ਤਿੰਨ ਉਬਾਲੇ ਆਉਣ ਦੇਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੂਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਐਵੇਂ ਦੀ ਰੈਸਪੀ ਜਿਹੜੀ ਹੈ ਅਸੀਂ ਆਪਣੇ ਘਰ ਵਿੱਚ ਆਰਾਮ ਨਾਲ ਬਣਾ ਸਕਦੇ ਹਾਂ ਅਤੇ ਜਿਵੇਂ ਕਿ ਕੈਮੀਕਲ ਤੋਂ ਬਚਿਆ ਜਾ ਸਕਦਾ। ਇਹ ਦੇਖੋ ਜੀ, ਇਹਨੂੰ ਅਸੀਂ ਦੋ ਤੋਂ ਤਿੰਨ ਉਬਾਲੇ ਆ ਗਏ ਸੀ ਅਤੇ ਇਹ ਸਾਡੀ ਜਿਹੜੀ ਹੈ ਸਬਜ਼ੀ ਹੋ ਗਈ ਰੈਡੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Bye bye.